ਸਤਿ ਸ਼੍ਰੀ ਅਕਾਲ ਜੀ। ਨਹੀਂ ਪਾਪਾ, ਹੁਣ ਮੇਰਾ ਇਸ ਬੰਦੇ ਦੇ ਨਾਲ ਹੋਰ ਗੁਜ਼ਾਰਾ ਨਹੀਂ ਹੋ ਸਕਦਾ। ਮੈਂ ਕਿੱਥੋਂ ਤੱਕ ਐਡਜਸਟ ਕਰਾਂ? ਸਾਰਾ ਦਿਨ ਉਹਨਾਂ ਦੇ ਘਰ ਦਾ ਕੰਮ ਕਰਾਂ, ਫਿਰ ਵੀ ਛੋਟੀਆਂ-ਛੋਟੀਆਂ ਖਵਾਇਸ਼ਾਂ ਵੀ ਪੂਰੀਆਂ ਨਹੀਂ ਕਰ ਸਕਦਾ ਉਹ। ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਕਿ ਮੁੰਡੇ ਦੀ ਤਨਖਾਹ ਘੱਟ ਆ, ਪਰ ਤੁਸੀਂ ਨਹੀਂ ਮੰਨੇ। ਤੁਹਾਡੇ ਕਹਿਣ ਉੱਤੇ ਮੈਂ ਵਿਆਹ ਕਰਵਾ ਲਿਆ। ਹੁਣ 30,000 ਰੁਪਏ ਦੀ ਤਨਖਾਹ ਵਿੱਚ ਹਰ ਮਹੀਨੇ 5,000 ਰੁਪਏ ਦੀ ਬਚਤ ਕਰਦੇ ਨੇ ਤੇ ਸਿਰਫ 25,000 ਮੇਰੇ ਹੱਥ ਵਿੱਚ ਫੜਾ ਦਿੰਦੇ ਨੇ ਤੇ ਕਹਿੰਦੇ ਨੇ ਪੂਰੇ ਮਹੀਨੇ ਦਾ ਖਰਚਾ ਕੱਢ। ਪਰਮਿੰਦਰ ਨੇ ਗੁੱਸੇ ਵਿੱਚ ਜ਼ੋਰ ਨਾਲ ਕਿਹਾ ਤਾਂ ਉਹਦੇ ਪਾਪਾ ਬੋਲੇ, ਕੋਈ ਗੱਲ ਨਹੀਂ ਧੀਏ, ਸੇਵਕ ਕੋਸ਼ਿਸ਼ ਤਾਂ ਕਰ ਰਿਹਾ ਆ ਚੰਗੀ ਨੌਕਰੀ ਹਾਸਲ ਕਰਨ ਦੀ। ਕੁਝ ਸਮੇਂ ਬਾਅਦ ਸਭ ਕੁਝ ਠੀਕ ਹੋ ਜਾਣਾ ਆ ਤੇ ਜੇ ਧਿਆਨ ਨਾਲ ਖਰਚਾ ਕੀਤਾ ਜਾਵੇ ਤਾਂ 25,000 ਵੀ ਘੱਟ ਨਹੀਂ ਹੁੰਦੇ। ਪਰ ਪਰਮਿੰਦਰ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸੀ। ਪਾਪਾ, ਅੱਜ ਕੱਲ੍ਹ ਮਹਿੰਗਾਈ ਕਿੰਨੀ ਵੱਧ ਗਈ ਹੈ, ਇਹ ਤਾਂ ਤੁਸੀਂ ਵੀ ਜਾਣਦੇ ਹੋ ਨਾ। ਇਸ ਤਨਖਾਹ ਨਾਲ ਘਰ ਦਾ ਖਰਚਾ ਵੀ ਬਹੁਤ ਮੁਸ਼ਕਲ ਨਾਲ ਪੂਰਾ ਹੁੰਦਾ ਆ। ਫਿਰ ਮੇਰੀਆਂ ਖਵਾਇਸ਼ਾਂ, ਮੇਰੀਆਂ ਰੀਝਾਂ ਦਾ ਕੀ ਹੋਊਗਾ? ਮੇਰੇ ਵੀ ਕੁਝ ਅਰਮਾਨ ਨੇ। ਹੁਣ ਸੇਵਕ ਨੂੰ ਕੁਝ ਕਹਿੰਦੀ ਹਾਂ ਤਾਂ ਕਹਿੰਦੇ ਨੇ ਕੁਝ ਦਿਨ ਐਡਜਸਟ ਕਰ ਲਾ, ਛੇਤੀ ਹੀ ਚੰਗੀ ਨੌਕਰੀ ਮਿਲ ਜਾਊਗੀ। ਇਸ ਤਰ੍ਹਾਂ ਕਹਿੰਦਿਆਂ ਕਹਿੰਦਿਆਂ ਉਹਨੂੰ 6 ਮਹੀਨੇ ਹੋ ਚੁੱਕੇ ਨੇ, ਪਰ ਅਜੇ ਤੱਕ ਮਰ ਮਰ ਕੇ ਗੁਜ਼ਾਰਾ ਕਰ ਰਹੀ ਹਾਂ ਮੈਂ। ਤੁਸੀਂ ਕੁਝ ਵੀ ਕਹੋ, ਪਰ ਮੈਂ ਹੁਣ ਉਸ ਆਦਮੀ ਦੇ ਨਾਲ ਹੋਰ ਨਹੀਂ ਰਹਿ ਸਕਦੀ। ਮੈਂ ਤੰਗ ਆ ਚੁੱਕੀ ਹਾਂ। ਜੇ ਤੁਸੀਂ ਮੈਨੂੰ ਵਾਪਸ ਜਾਣ ਦੇ ਲਈ ਦੁਬਾਰਾ ਕਿਹਾ ਤਾਂ ਮੈਂ ਕਿਤੇ ਭੱਜ ਜਾਊਂਗੀ ਜਾਂ ਫਿਰ ਕੁਝ ਕਰ ਲੂੰਗੀ। ਆਪਣੀ ਧੀ ਦੀ ਇਹ ਗੱਲ ਸੁਣ ਕੇ ਉਹਦੇ ਪਾਪਾ ਨੇ ਅੱਗੇ ਕੁਝ ਕਹਿਣਾ ਠੀਕ ਨਹੀਂ ਸਮਝਿਆ। ਦਰਅਸਲ ਪਰਮਿੰਦਰ ਦਾ ਵਿਆਹ 35 ਸਾਲ ਦੀ ਉਮਰ ਵਿੱਚ ਹੋਇਆ ਸੀ ਤੇ ਵਿਆਹ ਦੇ ਪੱਖੋਂ ਵੇਖੀਏ ਤਾਂ ਇਹ ਉਮਰ ਬਹੁਤ ਜ਼ਿਆਦਾ ਮੰਨੀ ਜਾਂਦੀ ਹੈ। ਮਾਂ-ਬਾਪ ਨੇ ਤਾਂ ਉਦੋਂ ਹੀ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੱਤਾ ਸੀ ਜਦੋਂ ਉਹ 25 ਸਾਲ ਦੀ ਸੀ। ਉਹਨਾਂ ਨੇ ਬਹੁਤ ਸਾਰੇ ਰਿਸ਼ਤੇ ਵੇਖੇ, ਪਰ ਪਰਮਿੰਦਰ ਨੂੰ ਕੋਈ ਮੁੰਡਾ ਪਸੰਦ ਹੀ ਨਹੀਂ ਆਉਂਦਾ ਸੀ। ਕਿਸੇ ਦੀ ਤਨਖਾਹ ਘੱਟ ਹੁੰਦੀ ਸੀ ਤੇ ਕਿਸੇ ਦੀ ਸ਼ਕਲ ਸੂਰਤ ਪਸੰਦ ਨਹੀਂ ਸੀ ਆਉਂਦੀ ਉਹਨੂੰ। ਹਰ ਮੁੰਡੇ ਵਿੱਚ ਕੋਈ ਨਾ ਕੋਈ ਕਮੀ ਕੱਢ ਦਿੰਦੀ ਸੀ, ਜਿਸ ਕਾਰਨ ਰਿਸ਼ਤਾ ਹੋਣ ਵਿੱਚ ਇੰਨਾ ਸਮਾਂ ਲੱਗ ਗਿਆ ਸੀ ਤੇ ਵੇਖਦੇ ਹੀ ਵੇਖਦੇ ਇੰਨੇ ਸਾਲ ਬੀਤ ਗਏ। ਸੇਵਕ ਜਿਸ ਨਾਲ ਉਹਦਾ ਵਿਆਹ ਹੋਇਆ ਸੀ, ਉਹ 36 ਸਾਲ ਦਾ ਸੀ। ਵਿਆਹ ਤੋਂ ਪਹਿਲਾਂ ਹੀ ਪਰਮਿੰਦਰ ਨੂੰ ਪਤਾ ਸੀ ਕਿ ਸੇਵਕ ਆਪਣੀ ਨੌਕਰੀ ਤੋਂ ਕੁਝ ਖਾਸ ਪੈਸੇ ਨਹੀਂ ਕਮਾਉਂਦਾ, ਪਰ ਉਹਦੀ ਵਧਦੀ ਹੋਈ ਉਮਰ ਨੂੰ ਧਿਆਨ ਵਿੱਚ ਰੱਖ ਕੇ ਤੇ ਆਪਣੇ ਪਾਪਾ ਦੀ ਚਿੰਤਾ ਨੂੰ ਵੇਖਦੇ ਹੋਏ, ਕਿਉਂਕਿ ਕੁਝ ਸਾਲ ਪਹਿਲਾਂ ਹੀ ਉਹਦੀ ਮਾਂ ਦੀ ਮੌਤ ਹੋ ਚੁੱਕੀ ਸੀ, ਉਸਨੇ ਆਪਣੀਆਂ ਸਹੇਲੀਆਂ ਦੇ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਵੀ ਇਹੀ ਸਲਾਹ ਦਿੱਤੀ ਕਿ ਜੇ ਤੂੰ ਹੁਣ ਵਿਆਹ ਨਾ ਕਰਵਾਇਆ ਤਾਂ ਤੇਰੀ ਉਮਰ ਲੰਘ ਜਾਣੀ ਆ ਤੇ ਫਿਰ ਘਰ ਵਾਲੇ ਨੂੰ ਖੁਸ਼ ਰੱਖਣਾ ਤਾਂ ਉਸਦੇ ਹੀ ਹੱਥ ਵਿੱਚ ਆ। ਇੱਕ ਵਾਰ ਉਹਨੂੰ ਮੁੱਠੀ ਵਿੱਚ ਕਰ ਲਿਆ ਤਾਂ ਪਤੀ ਉਹਦੇ ਕਹਿਣੇ ਅਨੁਸਾਰ ਹੀ ਚੱਲੂਗਾ।
ਇਹਨਾਂ ਸਭ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਪਰਮਿੰਦਰ ਵਿਆਹ ਤਾਂ ਕਰਵਾ ਲਿਆ ਸੀ, ਪਰ ਉਹ ਇਹ ਨਹੀਂ ਜਾਣਦੀ ਸੀ ਕਿ ਵਿਆਹ ਤੋਂ ਬਾਅਦ ਇੱਕ ਕੁੜੀ ਦੀ ਜ਼ਿੰਦਗੀ ਵਿੱਚ ਉਸਦੇ ਪਤੀ ਦੇ ਨਾਲ-ਨਾਲ ਇੱਕ ਹੋਰ ਚੀਜ਼ ਵੀ ਸ਼ਾਮਲ ਹੋ ਜਾਂਦੀ ਆ, ਉਹ ਹੈ ਜ਼ਿੰਮੇਵਾਰੀ। ਉਸਦਾ ਪਤੀ ਸੇਵਕ ਇਹ ਗੱਲ ਜਾਣਦਾ ਸੀ ਕਿ ਪਰਮਿੰਦਰ ਇਸ ਵਿਆਹ ਤੋਂ ਖੁਸ਼ ਨਹੀਂ ਆ, ਕਿਉਂਕਿ ਉਹਦੀ ਤਨਖਾਹ ਘੱਟ ਆ ਤੇ ਵਿਆਹ ਦੇ ਅਗਲੇ ਦਿਨ ਹੀ ਉਸਨੇ ਪਰਮਿੰਦਰ ਨੂੰ ਇਹ ਗੱਲ ਸਮਝਾਈ ਵੀ ਸੀ ਕਿ ਭਲਾ ਮੇਰੀ ਤਨਖਾਹ ਘੱਟ ਆ ਤੇ ਮੇਰੀ ਉਮਰ ਜ਼ਿਆਦਾ ਆ, ਪਰ ਮੈਂ ਤੈਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਤਾਂ ਮੈਂ ਤੈਨੂੰ ਖਰੀਦ ਕੇ ਨਹੀਂ ਦੇ ਸਕਦਾ, ਪਰ ਤੇਰੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਪਰ ਪਰਮਿੰਦਰ ਸ਼ਾਇਦ ਕਦੇ ਉਹਨੂੰ ਦਿਲ ਤੋਂ ਸਵੀਕਾਰ ਹੀ ਨਹੀਂ ਕਰ ਸਕੀ। ਹੌਲੀ-ਹੌਲੀ ਦਿਨ ਬੀਤਦੇ ਗਏ। ਇੱਕ ਮਹੀਨਾ ਲੰਘਿਆ ਤਾਂ ਸੇਵਕ ਤਨਖਾਹ ਲੈ ਕੇ ਘਰ ਆਇਆ। ਤਨਖਾਹ ਵਿੱਚੋਂ 5000 ਰੁਪਏ ਉਸਨੇ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਤੇ ਬਾਕੀ 25,000 ਆਪਣੀ ਘਰਵਾਲੀ ਦੇ ਹੱਥ ਵਿੱਚ ਰੱਖ ਦਿੱਤੇ ਤੇ ਬੋਲਿਆ, ਮੇਰੀ ਜ਼ਰੂਰਤ ਦੇ ਲਈ ਮੇਰੇ ਕੋਲ 2-3 ਹਜ਼ਾਰ ਰੁਪਏ ਪਏ ਨੇ, ਇਹਨਾਂ ਪੈਸਿਆਂ ਨਾਲ ਤੂੰ ਘਰ ਦਾ ਹਿਸਾਬ ਕਿਤਾਬ ਵੇਖ ਲਵੀਂ। ਪਰ ਜਦੋਂ ਪਰਮਿੰਦਰ ਨੇ ਆਪਣੀ ਜ਼ਰੂਰਤ ਦੇ ਪੈਸੇ ਉਹਨਾਂ ਵਿੱਚੋਂ ਕੱਢ ਕੇ ਪੂਰੇ ਮਹੀਨੇ ਦੇ ਖਰਚੇ ਦਾ ਹਿਸਾਬ ਲਾਇਆ ਤਾਂ ਕੁਝ ਪੈਸੇ ਘੱਟ ਹੋ ਰਹੇ ਸੀ। ਪਰਮਿੰਦਰ ਨੇ ਤਾਂ ਸਾਫ਼-ਸਾਫ਼ ਆਪਣੇ ਪਤੀ ਨੂੰ ਕਹਿ ਦਿੱਤਾ ਕਿ ਉਹ ਇੰਨੇ ਪੈਸਿਆਂ ਵਿੱਚ ਘਰ ਦਾ ਗੁਜ਼ਾਰਾ ਨਹੀਂ ਕਰ ਸਕਦੀ। ਤਾਂ ਸੇਵਕ ਬੋਲਿਆ, ਬਸ ਕੁਝ ਹੀ ਦਿਨਾਂ ਦੀ ਗੱਲ ਆ, ਮੈਂ ਦੂਜੀ ਨੌਕਰੀ ਵੇਖ ਰਿਹਾ ਆ, ਛੇਤੀ ਹੀ ਇਸ ਸਮੱਸਿਆ ਦਾ ਹੱਲ ਹੋ ਜਾਣਾ ਆ। ਉਸ ਸਮੇਂ ਤਾਂ ਪਰਮਿੰਦਰ ਚੁੱਪ ਹੋ ਗਈ, ਪਰ ਦਿਨ ਲੰਘਣ ਦੇ ਨਾਲ-ਨਾਲ ਉਸਦੇ ਸਬਰ ਦਾ ਬੰਨ ਵੀ ਟੁੱਟਣ ਲੱਗਾ ਪਿਆ ਸੀ ਤੇ ਪਤੀ ਪਤਨੀ ਦੇ ਵਿੱਚ ਝਗੜੇ ਹੋਣ ਲੱਗੇ ਸੀ। ਉਹ ਹਮੇਸ਼ਾ ਜ਼ਿਆਦਾ ਪੈਸੇ ਦੀ ਡਿਮਾਂਡ ਕਰਦੀ ਸੀ ਤਾਂ ਸੇਵਕ ਹਮੇਸ਼ਾ ਉਸ ਨੂੰ ਐਡਜਸਟ ਕਰਨ ਨੂੰ ਕਹਿੰਦਾ। ਤੇ ਇੱਕ ਦਿਨ ਗੱਲ ਇੰਨੀ ਵੱਧ ਗਈ ਕਿ ਇੱਕ ਦਿਨ ਪਰਮਿੰਦਰ ਨੇ ਘਰ ਵਿੱਚ ਰੌਲਾ ਪਾ ਦਿੱਤਾ। ਪਤੀ ਨਾਲ ਝਗੜਾ ਕਰਕੇ ਉਹ ਆਪਣੇ ਪੇਕੇ ਆ ਗਈ ਤੇ ਉਸਨੇ ਇਹ ਧਾਰ ਲਿਆ ਕਿ ਹੁਣ ਉਹ ਸੇਵਕ ਦੇ ਨਾਲ ਨਹੀਂ ਰਹਿ ਸਕਦੀ। ਸੇਵਕ ਨੇ ਪਰਮਿੰਦਰ ਨੂੰ ਕਈ ਵਾਰ ਫੋਨ ਕੀਤਾ ਤੇ ਵਾਪਸ ਆਉਣ ਦੇ ਲਈ ਵੀ ਕਿਹਾ, ਪਰ ਪਰਮਿੰਦਰ ਨੇ ਤਾਂ ਜਿਵੇਂ ਜਿੱਦ ਹੀ ਫੜ ਲਈ ਸੀ ਕਿ ਹੁਣ ਉਹ ਵਾਪਸ ਨਹੀਂ ਜਾਊਗੀ। ਇੱਕ ਮਹੀਨਾ ਹੋਰ ਲੰਘਿਆ ਤਾਂ ਸੇਵਕ ਪਰਮਿੰਦਰ ਨੂੰ ਮਨਾਉਣ ਦੇ ਲਈ ਉਹਦੇ ਪੇਕੇ ਆਇਆ, ਇਹ ਸੋਚ ਕੇ ਕਿ ਸਮੇਂ ਦੇ ਨਾਲ-ਨਾਲ ਪਰਮਿੰਦਰ ਦਾ ਗੁੱਸਾ ਘੱਟ ਹੋ ਗਿਆ ਹੋਊਗਾ। ਪਰ ਸੇਵਕ ਨੂੰ ਵੇਖਦੇ ਹੀ ਪਰਮਿੰਦਰ ਦੇ ਗੁੱਸੇ ਵਿੱਚ ਉਸ ਤੋਂ ਵੀ ਜ਼ਿਆਦਾ ਭੜਕ ਉੱਠੀ ਕਿ ਕੀ ਲੈਣ ਆਇਆ ਇੱਥੇ ਤੂੰ, ਇੱਥੇ ਹੁਣ ਇਹ ਤੇਰਾ ਕੋਈ ਨਹੀਂ ਰਹਿੰਦਾ। ਸੇਵਕ ਨੇ ਕਿਹਾ, ਦੇਖ ਪਰਮਿੰਦਰ, ਠੰਡੇ ਦਿਮਾਗ ਤੋਂ ਕੰਮ ਲੈ, ਪਰੇਸ਼ਾਨੀਆਂ ਪਰੇਸ਼ਾਨੀਆਂ ਕਿਸ ਦੇ ਘਰ ਵਿੱਚ ਨਹੀਂ ਹੁੰਦੀਆਂ, ਪਰ ਇਸ ਤਰ੍ਹਾਂ ਅਲੱਗ ਹੋ ਜਾਣਾ ਤਾਂ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸੇਵਕ ਨੂੰ ਇਸ ਤਰ੍ਹਾਂ ਗੱਲ ਕਰਦੇ ਵੇਖ ਪਰਮਿੰਦਰ ਦੇ ਪਾਪਾ ਬਹੁਤ ਪ੍ਰਭਾਵਿਤ ਹੋਏ। ਉਹ ਜਾਣਦੇ ਸੀ ਕਿ ਬੇਸ਼ੱਕ ਸੇਵਕ ਦੀ ਤਨਖਾਹ ਘੱਟ ਆ, ਪਰ ਉਹ ਪਰਮਿੰਦਰ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਆ।
ਫਿਰ ਉਹਨਾਂ ਨੇ ਪਰਮਿੰਦਰ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਪੁੱਤ, ਤੂੰ ਖੁਦ ਵੀ ਪੜ੍ਹੀ ਲਿਖੀ ਆ, ਜੇ ਘਰ ਦਾ ਖਰਚਾ ਪੂਰਾ ਨਹੀਂ ਹੋ ਸਕਦਾ ਤਾਂ ਤੂੰ ਕੋਈ ਕੰਮ ਕਰ ਸਕਦੀ ਆ। ਪਰ ਪਰਮਿੰਦਰ ਗੁੱਸੇ ਵਿੱਚ ਬੋਲੀ, ਜੇ ਬਾਹਰ ਜਾ ਕੇ ਨੌਕਰੀ ਹੀ ਕਰਨੀ ਆ ਤਾਂ ਮੈਂ ਇਸ ਆਦਮੀ ਦੇ ਨਾਲ ਕਿਉਂ ਰਹਾਂ? ਉਹ ਤਾਂ ਮੈਂ ਇੱਥੇ ਰਹਿ ਕੇ ਵੀ ਕਰ ਸਕਦੀ ਆ। ਉੱਥੇ ਜਾ ਕੇ ਘਰ ਦਾ ਕੰਮ ਵੀ ਕਰਾਂ ਤੇ ਪੈਸੇ ਵੀ ਕਮਾ ਕੇ ਲਿਆਵਾਂ। ਇਹ ਸਭ ਕੁਝ ਮੇਰੇ ਤੋਂ ਨਹੀਂ ਹੋਣਾ। ਸੇਵਕ ਨੇ ਪਰਮਿੰਦਰ ਨੂੰ ਬਹੁਤ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਸਿੱਧਾ ਸਿੱਧਾ ਹੀ ਮਨਾ ਕਰ ਦਿੱਤਾ ਤੇ ਕਹਿ ਦਿੱਤਾ ਕਿ ਜਿਸ ਦਿਨ ਤੂੰ ਜ਼ਿਆਦਾ ਕਮਾਉਣ ਲੱਗੇਗਾ, ਉਸ ਦਿਨ ਮੈਨੂੰ ਲੈਣ ਆ ਜਾਈਂ, ਕਿਉਂਕਿ ਮੈਂ ਅਜਿਹੇ ਆਦਮੀ ਦੇ ਨਾਲ ਨਹੀਂ ਰਹਿ ਸਕਦੀ ਜਿਸ ਦੀ ਹੈਸੀਅਤ ਮੇਰਾ ਖਰਚਾ ਚੱਕਣ ਦੀ ਵੀ ਨਾ ਹੋਵੇ। ਪਰਮਿੰਦਰ ਦਾ ਅਜਿਹਾ ਬਦਤਮੀਜ਼ੀ ਭਰਿਆ ਲਹਿਜਾ ਵੇਖ ਕੇ ਸੇਵਕ ਨੂੰ ਬਹੁਤ ਬੁਰਾ ਲੱਗਿਆ। ਅੱਜ ਤੱਕ ਉਹਦੀਆਂ ਬਹੁਤ ਸਾਰੀਆਂ ਗੱਲਾਂ ਸੁਣਦਾ ਆਇਆ ਸੀ, ਪਰ ਇਸ ਵਾਰ ਉਹਦੇ ਆਤਮ ਸਨਮਾਨ ਨੂੰ ਬਹੁਤ ਜ਼ਿਆਦਾ ਸੱਟ ਲੱਗੀ ਸੀ। ਉਹ ਵੀ ਉਸੇ ਟਾਈਮ ਉੱਥੋਂ ਉੱਠ ਕੇ ਆਪਣੇ ਘਰ ਵਾਪਸ ਚਲਿਆ ਆਇਆ। ਮਨ ਹੀ ਮਨ ਉਹਨੇ ਤੈਅ ਕਰ ਲਿਆ ਕਿ ਉਹਨੇ ਅੱਗੇ ਕੀ ਕਰਨਾ ਆ। ਸੇਵਕ ਨੇ ਆਪਣੇ ਵਕੀਲ ਨਾਲ ਗੱਲ ਕੀਤੀ ਤੇ 2 ਦਿਨ ਬਾਅਦ ਪਰਮਿੰਦਰ ਨੂੰ ਫੋਨ ਕਰਕੇ ਕਿਹਾ, ਪਰਮਿੰਦਰ, ਜੇ ਤੂੰ ਅਲੱਗ ਹੋਣਾ ਚਾਹੁੰਦੀ ਆ ਤਾਂ ਹੋ ਸਕਦੀ ਆ, ਮੈਂ ਤੈਨੂੰ ਰੋਕਦਾ ਨਹੀਂ। ਇੰਨਾ ਸੁਣਦੇ ਸਾਰ ਹੀ ਪਰਮਿੰਦਰ ਦਾ ਗੁੱਸਾ ਸੱਤਵੇਂ ਅਸਮਾਨ ਉੱਤੇ ਪਹੁੰਚ ਗਿਆ। ਫੋਨ ਉੱਤੇ ਹੀ ਉਹ ਚੀਕਣ ਲੱਗੀ ਤੇ ਬੋਲੀ, ਜੋ ਇਨਸਾਨ ਮੇਰਾ ਖਰਚਾ ਤੱਕ ਨਹੀਂ ਚੱਕ ਸਕਦਾ, ਅੱਜ ਮੈਨੂੰ ਛੱਡਣ ਦੀ ਗੱਲ ਕਰਦਾ ਆ ਤੇ ਮੈਨੂੰ ਛੱਡਣ ਦੀ ਧਮਕੀ ਦੇ ਰਿਹਾ ਆ। ਨਹੀਂ ਰਹਿਣਾ ਮੈਂ ਤੇਰੇ ਨਾਲ, ਮੈਂ ਤਲਾਕ ਚਾਹੁੰਦੀ ਆ। ਵਕੀਲ ਨਾਲ ਗੱਲ ਕਰਕੇ ਸੇਵਕ ਨੇ ਤਲਾਕ ਦੇ ਕਾਗਜ਼ ਪਰਮਿੰਦਰ ਦੇ ਘਰ ਪਹੁੰਚਾ ਦਿੱਤੇ ਤੇ ਪਰਮਿੰਦਰ ਨੇ ਵੀ ਹੰਕਾਰ ਵਿੱਚ ਆ ਕੇ ਉਹਨਾਂ ਕਾਗਜ਼ਾਂ ਉੱਤੇ ਸਾਈਨ ਕਰ ਦਿੱਤੇ ਤੇ ਉਹਨਾਂ ਦਾ ਤਲਾਕ ਹੋ ਗਿਆ। ਪਰ ਧੀ ਦੇ ਤਲਾਕ ਤੋਂ ਬਾਅਦ ਪਰਮਿੰਦਰ ਦੇ ਪਾਪਾ ਨੂੰ ਉਸਦੀ ਚਿੰਤਾ ਸਤਾਉਣ ਲੱਗੀ ਸੀ ਤੇ ਹੌਲੀ-ਹੌਲੀ ਉਹਨਾਂ ਦੀ ਸਿਹਤ ਵੀ ਵਿਗੜਨ ਲੱਗੀ ਸੀ। ਇੱਕ ਦਿਨ ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਹ ਇਸ ਦੁਨੀਆ ਤੋਂ ਚੱਲ ਵਸੇ। ਬਿਲਕੁਲ ਇਕੱਲੀ ਰਹਿ ਜਾਣ ਤੋਂ ਬਾਅਦ ਪਰਮਿੰਦਰ ਨੂੰ ਇਹ ਅਹਿਸਾਸ ਹੋਇਆ ਕਿ ਇਕੱਲੇ ਜ਼ਿੰਦਗੀ ਗੁਜ਼ਾਰਨੀ ਇੰਨੀ ਵੀ ਆਸਾਨ ਨਹੀਂ ਆ ਜਿੰਨਾ ਉਹ ਸਮਝਦੀ ਸੀ। ਹੁਣ ਉਹਨੇ ਨੌਕਰੀ ਕਰਨ ਦਾ ਫੈਸਲਾ ਕੀਤਾ ਤੇ ਕੁਝ ਜਗ੍ਹਾ ਉੱਤੇ ਇੰਟਰਵਿਊ ਦੇਣ ਤੋਂ ਬਾਅਦ ਉਹਨੂੰ ਇੱਕ ਜਗ੍ਹਾ ਨੌਕਰੀ ਮਿਲ ਗਈ। ਪਰ ਪਹਿਲੇ ਦਿਨ ਹੀ ਉਸ ਨੂੰ ਅਹਿਸਾਸ ਹੋ ਗਿਆ ਕਿ ਨੌਕਰੀ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਜੇ ਕਰਮਚਾਰੀ ਕੰਮ ਚੰਗਾ ਕਰੇ ਤਾਂ ਉਹਦੀ ਕੋਈ ਤਾਰੀਫ ਨਹੀਂ ਕਰਦਾ, ਪਰ ਜੇ ਕੰਮ ਵਿੱਚ ਥੋੜ੍ਹੀ ਜਿਹੀ ਵੀ ਕਮੀ ਰਹਿ ਜਾਂਦੀ ਆ ਤਾਂ ਆਪਣੇ ਸਾਥੀ ਕਰਮਚਾਰੀ ਵੀ ਗੱਲਾਂ ਬਣਾਉਣ ਲੱਗਦੇ ਨੇ, ਇਹ ਗੱਲਾਂ ਸੁਣਾਉਣ ਲੱਗਦੇ ਨੇ ਤੇ ਬੌਸ ਤੋਂ ਇੰਨੀਆਂ ਝਿੜਕਾਂ ਪੈਂਦੀਆਂ ਨੇ ਕਿ ਆਤਮ ਸਨਮਾਨ ਚਕਨਾਚੂਰ ਹੋ ਜਾਂਦਾ ਆ। ਸਾਰਿਆਂ ਨੂੰ ਪਤਾ ਸੀ ਕਿ ਪਰਮਿੰਦਰ ਤਲਾਕਸ਼ੁਦਾ ਆ, ਇਸ ਲਈ ਅਕਸਰ ਲੋਕ ਉਹਨੂੰ ਗਲਤ ਨਜ਼ਰਾਂ ਨਾਲ ਵੇਖਦੇ ਸੀ।
ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਲਗਾਤਾਰ ਜੀ ਤੋੜ ਮਿਹਨਤ ਕਰਨ ਤੋਂ ਬਾਅਦ ਵੀ ਪਰਮਿੰਦਰ 12,000 ਮਹੀਨਾ ਕਮਾ ਰਹੀ ਸੀ ਤੇ ਉੱਤੋਂ ਹਰ ਰੋਜ਼ ਉਹਦੇ ਕੰਮ ਵਿੱਚ ਕੋਈ ਨਾ ਕੋਈ ਕਮੀ ਕੱਢ ਕੇ ਉਹਦਾ ਬੌਸ ਉਹਨੂੰ ਝਿੜਕ ਦਿੰਦਾ ਸੀ। ਹੁਣ ਉਹ ਸੋਚਣ ਉੱਤੇ ਮਜਬੂਰ ਹੋ ਗਈ ਕਿ ਸੇਵਕ ਦੇ ਘਰੇ ਰਹਿੰਦੀ ਹੋਈ ਨੂੰ ਉਸ ਦੇ ਘਰੇ ਬੈਠੀ ਨੂੰ 25,000 ਰੁਪਏ ਖਰਚੇ ਲਈ ਮਿਲ ਰਿਹਾ ਸੀ ਤੇ 5,000 ਦੀ ਬਚਤ ਵੀ ਹੋ ਰਹੀ ਸੀ, ਉਹ ਅਲੱਗ। ਬੇਸ਼ੱਕ ਘਰ ਦਾ ਥੋੜਾ ਜਿਹਾ ਕੰਮ ਕਰਨਾ ਪੈਂਦਾ ਸੀ, ਪਰ ਜਦੋਂ ਮਨ ਕਰੇ ਆਰਾਮ ਵੀ ਤਾਂ ਕਰ ਲੈਂਦੀ ਸੀ। ਜਦੋਂ ਕਦੇ ਖਾਣਾ ਬਣਾਉਣ ਦਾ ਦਿਲ ਨਾ ਕਰਦਾ ਤਾਂ ਸੇਵਕ ਬਾਹਰੋਂ ਮੰਗਵਾ ਲੈਂਦਾ ਸੀ। ਸਿਰ ਦਰਦ ਜਾਂ ਬੁਖਾਰ ਹੋ ਜਾਂਦਾ ਤਾਂ ਵਿਚਾਰਾ ਆਫਿਸ ਤੋਂ ਆ ਕੇ ਸਾਰਾ ਕੰਮ ਕਰ ਲੈਂਦਾ ਸੀ। ਸੇਵਕ ਘਰ ਚਲਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਿਹਾ ਸੀ। ਨਾ ਜਾਣੇ ਦਿਨ ਵਿੱਚ ਕਿੰਨੀ ਵਾਰ ਉਹਨੇ ਆਪਣੇ ਬਾਰੇ ਆਪਣੇ ਬੌਸ ਦੀਆਂ ਝਿੜਕਾਂ ਖਾਧੀਆਂ ਹੋਣਗੀਆਂ, ਪਰ ਮੈਂ ਉਹਨਾਂ ਨੂੰ ਸਾਰਾ ਦਿਨ ਇਹੀ ਤਾਨੇ ਦਿੰਦੀ ਰਹਿੰਦੀ ਸੀ ਕਿ ਉਹ ਮੇਰੀਆਂ ਰੀਝਾਂ ਵੀ ਪੂਰੀਆਂ ਨਹੀਂ ਕਰ ਸਕਦੇ। ਪਰ ਅੱਜ ਤਲਾਕ ਲੈਣ ਤੋਂ 6 ਮਹੀਨੇ ਬਾਅਦ ਪਰਮਿੰਦਰ 12,000 ਰੁਪਏ ਮਹੀਨਾ ਕਮਾ ਕੇ ਵੀ ਬਹੁਤ ਮੁਸ਼ਕਲ ਨਾਲ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੀ ਆ ਤੇ ਉੱਤੋਂ ਇਕੱਲਾਪਣ ਖਾਣ ਨੂੰ ਆਉਂਦਾ ਆ ਉਹ ਅਲੱਗ। ਜਦੋਂ ਕਿ ਸੇਵਕ ਅੱਜ ਆਪਣੀ ਨੌਕਰੀ ਨਾਲ 1 ਲੱਖ ਰੁਪਏ ਮਹੀਨਾ ਕਮਾ ਰਿਹਾ ਆ। ਕਿਸੇ ਵਧੀਆ ਕੁੜੀ ਨਾਲ ਵਿਆਹ ਕਰਵਾ ਕੇ ਉਹਨੇ ਆਪਣਾ ਘਰ ਫਿਰ ਤੋਂ ਵਸਾ ਲਿਆ ਆ। ਇਹ ਸਭ ਸੋਚ ਕੇ ਪਰਮਿੰਦਰ ਨੂੰ ਆਪਣੇ ਪਿਤਾ ਦੀ ਕਹੀ ਹੋਈ ਗੱਲ ਯਾਦ ਆ ਰਹੀ ਸੀ ਕਿ ਧੀਏ, ਮਾਂ-ਬਾਪ ਹਮੇਸ਼ਾ ਦੇ ਲਈ ਨਹੀਂ ਰਹਿੰਦੇ ਤੇ ਸਾਰੀ ਉਮਰ ਨਾਲ ਨਹੀਂ ਨਿਭਦੇ, ਇਸ ਲਈ ਟਾਈਮ ਰਹਿੰਦੇ ਹੀ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਸੰਭਾਲ ਲੈ। ਪਰ ਮਾੜੀ ਕਿਸਮਤ ਨੂੰ ਮੈਂ ਰਿਸ਼ਤਿਆਂ ਨੂੰ ਪੈਸਿਆਂ ਦੀ ਤੱਕੜੀ ਵਿੱਚ ਤੋਲਣ ਦੀ ਗਲਤੀ ਕਰਕੇ ਪਛਤਾਉਣ ਤੋਂ ਜ਼ਿਆਦਾ ਹੋਰ ਕੁਝ ਨਹੀਂ ਕਰ ਸਕਦੀ। ਹੁਣ ਪਛਤਾਉਣ ਤੋਂ ਇਲਾਵਾ ਮੇਰੇ ਕੋਲ ਕੁਝ ਨਹੀਂ ਰਹਿ ਗਿਆ। ਅੱਜ ਦੇ ਦੌਰ ਵਿੱਚ ਜੀਵਨ ਸਾਥੀ ਚੁਣਦੇ ਸਮੇਂ ਲੋਕ ਪੈਸਿਆਂ ਨੂੰ ਬਹੁਤ ਜ਼ਿਆਦਾ ਮਹੱਤਵ ਦਿੰਦੇ ਨੇ, ਜਦ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਗੱਲ ਜਾਣਨੀ ਹੁੰਦੀ ਆ ਮੁੰਡੇ ਜਾਂ ਕੁੜੀ ਦਾ ਚਰਿੱਤਰ ਕਿਹੋ ਜਿਹਾ ਆ। ਵਿਆਹ ਦੇ ਬੰਧਨ ਨੂੰ ਸਹੀ ਢੰਗ ਨਾਲ ਨਿਭਾਉਣ ਦੇ ਲਈ ਇੱਕ ਦੂਜੇ ਤੇ ਵਿਸ਼ਵਾਸ, ਸਬਰ ਤੇ ਸਹਿਜਤਾ ਹੋਣਾ ਬਹੁਤ ਜ਼ਰੂਰੀ ਆ। ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਵਿੱਚ ਇੱਕ ਦੂਜੇ ਉੱਤੇ ਵਿਸ਼ਵਾਸ ਕਰਨਾ ਤੇ ਇੱਕ ਦੂਜੇ ਦੇ ਨਾਲ ਖੜੇ ਰਹਿਣਾ ਪਤੀ ਪਤਨੀ ਦੇ ਰਿਸ਼ਤੇ ਨੂੰ ਮਜ਼ਬੂਤ ਬਣਾਉਣ ਦਾ ਮੇਨ ਪੁਆਇੰਟ ਆ। ਜੇਕਰ ਪਤੀ ਪਤਨੀ ਇੱਕ ਦੂਜੇ ਦਾ ਸਨਮਾਨ ਕਰਦੇ ਨੇ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ, ਤਾਂ ਸਹੀ ਮਾਇਨੇ ਵਿੱਚ ਉਹਨਾਂ ਦੀ ਗ੍ਰਹਿਸਤੀ ਸਵਰਗ ਵਰਗੀ ਆ। ਸੋ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।